ਇਹ ਜਿਹਦੇ ਘਰੇ ਰਹਿੰਦੇ ਨੇ, ਉਹਨਾਂ ਦੀਆਂ ਲੜਕੀਆਂ ਨਾਲ ਬਲਾਤਕਾਰ ਕਰਦੇ ਨੇ, ਉਹਨਾਂ ਨੂੰ ਬਲਾਤਕਾਰੀ ਬਣਾਉਣਾ, ਉਹਨਾਂ ਦਾ ਕਰੈਕਟਰ ਖਰਾਬ ਕਰਨਾ, ਉਸ ਤੋਂ ਬਾਅਦ ਉਹਨਾਂ ਦਾ ਸ਼ਿਕਾਰ ਖੇਡਣਾ। ਪਰ ਦੋਸਤੋ, ਕਿੱਥੇ ਗਏ ਉਹ ਲੋਕ? ਓਏ, ਇਹ ਜਿਹੜੀਆਂ ਲੋਕਾਂ ਦੇ ਨਾਲ ਤੁਸੀਂ ਜ਼ਿਆਦਤੀਆਂ ਕਰ ਰਹੇ ਹੋ, ਇਹਦਾ ਹਿਸਾਬ ਇੱਥੇ ਹੀ ਦੇਣਾ ਪਊਗਾ, ਇੱਥੇ ਹੀ ਦੇਣਾ ਪਊਗਾ। ਆ ਕੇ ਆਪਣੇ ਕਾਰਾਂ, ਟਰੈਕਟਰਾਂ ਤੇ ਸੰਤਾਂ ਦੀਆਂ ਫੋਟੋਆਂ ਲਾ ਕੇ ਲੋਕ ਅੱਜ ਵੀ ਪੂਜਦੇ ਨੇ ਉਹਨਾਂ ਨੂੰ, ਲੋਕ ਮਹਾਂਪੁਰਖ ਕਹਿੰਦੇ ਨੇ। ਪਰ ਜਿਹੜੇ ਲੋਕਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਨਾ ਸਿੱਧੂ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਪਤਾ ਕਿ ਕੱਲ ਭਾਨੇ ਸਿੱਧੂ ਦੀ ਜ਼ਮਾਨਤ ਹੋ ਗਈ ਸੀ, ਜਿਹੜਾ ਉਹਦੇ ਤੇ ਪਹਿਲਾਂ ਕੇਸ ਪਾਇਆ ਸੀਗਾ। ਪਰ ਦੋਸਤੋ, ਉਹਦੀ ਜ਼ਮਾਨਤ ਹੋਣ ਤੋਂ ਬਾਅਦ ਅੱਜ ਉਹਨੇ ਬਾਹਰ ਆਉਣਾ ਸੀਗਾ। ਜਿਸ ਤਰ੍ਹਾਂ ਕਿ ਪਹਿਲਾਂ ਹੀ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਸੀਗਾ ਕਿ ਉਹਨੂੰ ਜ਼ਰੂਰ ਸਰਕਾਰ ਕੋਈ ਨਾ ਕੋਈ ਹੋਰ ਕੇਸ ਪਾ ਕੇ ਉਹਨੂੰ ਅੰਦਰੋਂ ਬਾਹਰ ਨਹੀਂ ਆਉਣ ਦੇਵੇਗੀ। ਸੋ ਉਹ ਹੀ ਹੋਇਆ ਜਿਸ ਦਾ ਡਰ ਸੀਗਾ। ਮਲੇਰਕੋਟਲੇ ਜੇਲ੍ਹ ਦੇ ਵਿੱਚ ਉਹਨੂੰ ਰੱਖਿਆ ਗਿਆ ਸੀਗਾ ਤੇ ਮਲੇਰਕੋਟਲੇ ਜੇਲ੍ਹ ਦੇ ਵਿੱਚੋਂ ਅੱਜ ਜਦੋਂ ਉਹਨੇ ਬਾਹਰ ਆਉਣਾ ਸੀ, ਉਦੋਂ ਪਹਿਲਾਂ ਪਟਿਆਲੇ ਤੋਂ ਪੁਲਿਸ ਆ ਕੇ ਉਹਨੂੰ ਇੱਕ ਹੋਰ ਕੇਸ ਦੇ ਵਿੱਚ, ਚੇਨੀ ਚੋਰੀ ਕਰਨ ਦੇ ਕੇਸ ਦੇ ਵਿੱਚ ਉਹਨੂੰ ਪੁਲਿਸ ਹੈ ਜਿਹੜੀ ਇੱਥੋਂ ਆ ਕੇ ਲੈ ਜਾਂਦੀ ਆ। ਸੋ ਦੋਸਤੋ, ਆਪਾਂ ਚਰਚਾ ਕਰਦੇ ਹਾਂ ਇਸ ਗੱਲ ਦੇ ਉੱਪਰ ਕਿ ਇਹ ਸਰਕਾਰਾਂ ਦੇ ਜਿਹੜੇ ਕੰਮ ਨੇਗੇ, ਇਹਦੇ ਨਾਲ ਲੋਕਾਂ ਦੇ ਵਿੱਚ ਸਰਕਾਰ ਦੀ ਕੀ ਛਵੀ ਵਧੀਆ ਬਣਦੀ ਆ ਜਾਂ ਸਰਕਾਰ ਦੀ ਛਵੀ ਖਰਾਬ ਹੁੰਦੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਭਾਨੇ ਸਿੱਧੂ ਦਾ, ਜਿਹੜਾ ਜ਼ਮਾਨਤ ਹੋਣ ਕਰਕੇ ਅੱਜ ਬਾਹਰ ਆਉਣ ਦਾ ਜਿਹੜਾ ਉਹਦਾ ਸਮਾਂ ਸੀਗਾ, ਉਹ ਸਰਕਾਰ ਨੇ ਦੁਬਾਰਾ ਫੇਰ ਉਹਦੇ ਤੇ ਕੇਸ ਦਰਜ ਕਰਕੇ, ਪਹਿਲੀ ਗੱਲ ਤਾਂ ਜਿਹੜਾ ਪਹਿਲਾ ਕੇਸ ਹੈਗਾ, ਉਹਦੇ 'ਚ ਵੀ ਆਪਾਂ ਨੂੰ ਪਤਾ ਹੈਗਾ ਕਿ 10,000 ਦਾ ਜਿਹੜਾ ਉਹ ਤੋਂ ਮੰਗਣ ਦਾ ਪੈਸੇ ਕੇਸ ਉਹਦੇ ਤੇ ਕੀਤਾ ਸੀਗਾ, ਉਹ ਵੀ ਬਿਲਕੁਲ ਝੂਠਾ ਔਰ ਐਸੀ ਲੇਡੀਜ਼ ਤੋਂ ਕਰਵਾਇਆ ਗਿਆ ਜਿਹਦੇ ਉੱਪਰ ਆਪਦੇ ਤੇ 420 ਦੇ ਤਿੰਨ ਮੁਕੱਦਮੇ ਦਰਜ ਨੇ। ਪਰ ਸਰਕਾਰਾਂ ਨੂੰ ਸ਼ਾਇਦ ਜਾਂ ਤਾਂ ਜਿਹੜੇ ਲੋਕ ਉਹਨਾਂ ਦੇ ਆਲੇ ਦੁਆਲੇ ਇਕੱਠੇ ਹੋਏ ਹੁੰਦੇ ਨੇ, ਉਹ ਸਲਾਹਾਂ ਹੀ ਇਸ ਤਰ੍ਹਾਂ ਦੇ ਦਿੰਦੇ ਨੇ ਜਾਂ ਉਹਨਾਂ ਨੂੰ ਆਲਾ ਦੁਆਲਾ ਦਿਖਾਉਂਦੇ ਹੀ ਇਸ ਤਰ੍ਹਾਂ ਦਾ ਨੇ ਕਿ ਜੋ ਤੁਸੀਂ ਕਰ ਰਹੇ ਹੋ ਬਿਲਕੁਲ ਠੀਕ ਕਰ ਰਹੇ ਹੋ, ਲੋਕ ਤੁਹਾਡੇ ਤੇ ਬਹੁਤ ਖੁਸ਼ ਨੇ। ਪਰ ਦੋਸਤੋ, ਇਸ ਗੱਲ ਦੇ ਨਾਲ ਸਰਕਾਰ ਦੀ ਛਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਖਰਾਬ ਹੋਈ ਆ। ਬਹੁਤ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਗਾ ਕਿ ਸਰਕਾਰ ਨੇ ਜਿਹੜਾ ਇਹ ਕੇਸ ਕੀਤਾ ਸੀਗਾ, ਇਹ ਬਿਲਕੁਲ ਗਲਤ ਕੇਸ ਕੀਤਾਗਾ। ਤੇ ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਵੱਲੋਂ ਉਹਦੀ ਵੀਡੀਓ ਬਣਾ ਕੇ ਦੇਖਣਾ, ਉਹਦੀ ਵੀਡੀਓ ਬਣਾ ਕੇ ਇਹ ਪੁੱਛਣਾ ਕਿ ਮੈਨੂੰ ਦਿਖਾਓ ਉਹਦੇ ਤੇ ਤਸ਼ੱਦਦ ਕਿਸ ਤਰ੍ਹਾਂ ਦਾ ਕਰ ਰਹੇ ਹੋ, ਤੇ ਉਹਦੇ ਤੇ ਤਸ਼ੱਦਦ ਇਸ ਤਰ੍ਹਾਂ ਦਾ ਕਰਨਾ ਕਿ ਇੱਕ ਅਣਮਨੁੱਖੀ ਆਪਾਂ ਕਹਿ ਸਕਦੇ ਹਾਂ ਕਿ ਬੁਖਾਰ ਚੜ੍ਹੇ ਦੇ ਵਿੱਚ ਬੰਦੇ ਨੂੰ, ਮਤਲਬ ਰਾਤ ਨੂੰ ਠੰਡ ਦੇ ਵਿੱਚ ਉਹਦੇ ਤੇ ਠੰਡਾ ਪਾਣੀ ਪਾਉਣਾ ਤੇ ਉਹਦੇ ਪਟੇ ਮਾਰਨੇ। ਦੋਸਤੋ, ਇਹ ਕਿੱਧਰਲਾ ਇਨਸਾਫ ਹੈ? ਕਿ ਭਾਨੇ ਸਿੱਧੂ ਨੇ ਐਡਾ ਵੱਡਾ ਕਿਹੜਾ ਪਾਪ ਕੀਤਾ ਸੀਗਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਕਿਹੜਾ ਐਡਾ ਵੱਡਾ ਉਹਨੇ ਜੁਰਮ ਕੀਤਾ ਸੀ ਜਿਹਦੇ 'ਚ ਉਹਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਕੀਤਾ ਗਿਆ? ਪਰ ਦੋਸਤੋ, ਉਸ ਤੋਂ ਬਾਅਦ ਹੁਣ ਅੱਜ ਪਟਿਆਲੇ ਤੋਂ ਪੁਲਿਸ ਆਉਂਦੀ ਹੈ ਤੇ ਮਲੇਰਕੋਟਲੇ ਤੋਂ ਆ ਕੇ ਉਹਨੂੰ ਵਾਰੰਟ ਦੇ ਉੱਪਰ ਲੈ ਜਾਂਦੇ ਆ ਤੇ ਕੇਸ ਕੀ ਪਾਉਂਦੇ ਆ? ਚੇਨੀ ਚੋਰੀ ਕਰਨ ਦਾ। ਦੋਸਤੋ, ਇਹ ਅਸਲ ਦੇ ਵਿੱਚ ਸਰਕਾਰਾਂ ਜਾਂ ਪੁਲਿਸ ਕੀ ਕਰਦੀ ਹੁੰਦੀ ਆ, ਬੰਦੇ ਦਾ ਜਿਹੜਾ ਕਰੈਕਟਰ ਹੈ ਉਹਦਾ ਕਰੈਕਟਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਜਦੋਂ ਹੁਣ ਵਿਰੋਧੀ ਬੰਦੇ, ਜਿਹੜੇ ਲੋਕ ਉਹਦੇ ਵਿਰੋਧ ਦੇ ਵਿੱਚ ਨੇ ਜਾਂ ਸਰਕਾਰ ਦੀ ਇਸ ਕਾਰਵਾਈ ਦੇ ਉੱਪਰ ਜਿਸ ਪਾਰਟੀ ਦੀ ਸਰਕਾਰ ਹੁੰਦੀ ਆ, ਉਹ ਲੋਕ ਬੰਦੇ ਦਾ ਫਿਰ ਜਿਹੜਾ ਕਰੈਕਟਰ ਖਰਾਬ ਕਰਦੇ ਨੇ ਕਿ ਇਹ ਚੇਨੀ ਚੋਰ ਹੈ, ਤਾਂ ਕਿ ਕੱਲ੍ਹ ਨੂੰ ਉਹਦਾ ਜਿਹੜਾ ਕਰੈਕਟਰ ਹੈ ਉਹ ਖਰਾਬ ਕੀਤਾ ਜਾਵੇ। ਪਰ ਦੋਸਤੋ, ਮੈਂ ਸਵੇਰੇ ਵੀ ਗੱਲ ਕਰਦਾ ਸੀਗਾ, ਇਹ ਕਰਤਾ ਪੁਰਖ ਉਹ ਪਰਿਪੂਰਨ ਪ੍ਰਮਾਤਮਾ, ਕਿਸੇ ਦੇ ਕਰੈਕਟਰ ਖਰਾਬ ਕਰਿਆ ਨਾ ਤਾਂ ਕਰੈਕਟਰ ਖਰਾਬ ਹੁੰਦੇ ਨੇ, ਨਾ ਕਿਸੇ ਦੇ ਆਪਾਂ ਜੇ ਕਹੀਏ ਕਿ ਜੇਲ੍ਹ ਦੇ ਵਿੱਚ ਰੱਖਣ ਦੀ ਖਾਤਰ ਤੁਸੀਂ ਜੋ ਮਰਜ਼ੀ ਕਰ ਲਓ, ਉਹਨੇ ਕਿਸੇ ਨੇ ਵੀ ਜੇਲ੍ਹ ਦੇ ਵਿੱਚ ਜਾਂ ਕਿਤੇ ਵੀ ਓਨਾ ਸਮਾਂ ਹੀ ਰਹਿਣਾ ਜਿੰਨਾ ਸਮਾਂ ਉਹਦਾ ਕੋਈ ਦਾਣਾ ਪਾਣੀ ਉੱਥੇ ਹੈਗਾ। ਅਗਰ ਉਹਦਾ ਦਾਣਾ ਪਾਣੀ ਜੇਲ੍ਹ ਦੇ ਵਿੱਚ ਹੈਗਾ ਤਾਂ ਕੋਈ ਮਾਈ ਦਾ ਲਾਲ ਉਹਨੂੰ ਉੱਥੋਂ ਕੱਢ ਨਹੀਂ ਸਕਦਾ ਓਨਾ ਦਾਣਾ ਪਾਣੀ ਚੁਗੇ ਤੋਂ ਬਿਨਾਂ। ਪਰ ਜੇ ਉਹਦਾ ਦਾਣਾ ਪਾਣੀ ਘੱਟ ਹੈ ਤਾਂ ਉਹਦੀ ਜ਼ਮਾਨਤ ਹੋਣ ਤੋਂ ਕੋਈ ਰੋਕ ਨਹੀਂ ਸਕਦਾ, ਫਿਰ ਉਹਨੂੰ ਕੋਈ ਧੱਕੇ ਨਾਲ ਉੱਥੇ ਦੋਸਤੋ ਰੱਖ ਨਹੀਂ ਸਕਦਾ। ਜਿਹੜਾ ਅਸਲ ਦੇ ਵਿੱਚ ਉਹ ਹੁਕਮ ਉਹਦਾ ਚੱਲਦਾ ਹੈ। ਪਰ ਭੁਲੇਖਾ ਪੈ ਜਾਂਦਾ ਸਾਡੇ ਜਿਹੜੇ ਰਾਜ ਕਰਨ ਵਾਲੇ ਲੋਕ ਨੇ ਕਿ ਅਸੀਂ ਕਰਤਾ ਪੁਰਖ ਆਂ। ਪਰ ਦੋਸਤੋ, 29 ਤਰੀਕ ਨੂੰ ਜਿਹੜਾ ਸੱਦਾ ਦਿੱਤਾ ਗਿਆਗਾ ਕਿ ਉਹਦੇ ਪਿੰਡ ਕੋਟ ਦੂਨੇ ਇਕੱਠ ਕਰਨਾਗਾ, ਉਸ ਇਕੱਠ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਕੀਤੀ ਹੈ ਲੱਖੇ ਸਿਧਾਣੇ ਉਹਨਾਂ ਨੇ। ਤੁਹਾਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਕਿ 29 ਤਰੀਕ ਨੂੰ ਹੁੰਮ ਹੁਮਾ ਕੇ ਉੱਥੇ ਪਹੁੰਚੋ ਦੋਸਤੋ, ਕਿਉਂਕਿ ਜਿਹੜੀਆਂ ਸਰਕਾਰਾਂ ਦੇ ਜਿਹੜੇ ਕੰਮ ਨੇ, ਦੇਖੋ ਆ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਣਾ।
ਮਾਨ ਤੇਰੀਆਂ ਸੀ ਵੀ ਤੂੰ ਇੰਨਾ ਮੁੱਖ ਮੰਤਰੀ ਨਿਕਲੇਗਾ, ਉਹ ਤੂੰ ਮੇਰਾ ਘਰ ਉਜਾੜਤਾ ਸਾਰਾ। ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ।
ਦੇਖੋ
ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ।
ਕਿਵੇਂ ਪਿੱਟਦਾ ਮਤਲਬ ਸਿੱਧੂ ਮੂਸੇਵਾਲੇ ਦਾ ਵਿਚਾਰਾ ਬਾਪ, ਜਿਹਦਾ ਮੁੰਡਾ ਦੇਖੋ ਇਹ ਦੁਨੀਆ ਦੇ ਉੱਪਰ ਐਡਾ ਸਟਾਰ।
ਜਿੱਥੇ ਮਾਨਸਾ ਕਸਬੇ ਦੇ ਵਿੱਚ ਜੱਗੂ ਲਿਆਂਦਾ, ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇਵਾਲਾ ਮਾਰਿਆ ਤਾਂ ਅਸੀਂ, ਉਹ ਲਾਰੈਂਸ ਦੀ ਹੈਲਪ ਲਈ ਜਾਂਦਾ। ਕੱਲ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ, ਉਹਦੇ ਭਰਾਵਾਂ ਵਾਂਗੂ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਨਾਂ ਦੇਣ ਲਈ ਤਿਆਰ ਖੜੇ ਸੀ, ਪਰੰਤੂ ਮੈਂ ਕਿਸੇ ਦੇ ਮੋਢੇ ਤੇ ਬੰਦੂਕ ਚਲਾਈ ਨਹੀਂ।
ਬਹੁਤ ਦੋਸਤੋ ਦੁੱਖ ਦੀ ਗੱਲ ਹੈ। ਕਿਉਂ ਦੋਸਤੋ, ਮਤਲਬ ਕੀ ਕਿਸੇ ਦਾ ਇੰਨਾ ਆਪਾਂ ਮਤਲਬ ਦੁਸ਼ਮਣ ਬਣ ਜਾਂਦੇ ਹਾਂ ਕਿਸੇ ਦੇ ਕਿ ਉਹਨੂੰ
ਮੈਂ ਆਪਦਾ ਮੁੰਡਾ ਨਾ ਕਿਸੇ ਦੇ ਹੋਰ ਦਾ ਉਹੋ ਜਿਹਾ ਹਸ਼ਰ ਹੋਇਆ ਨਹੀਂ ਵੇਖਣਾ ਚਾਹੁੰਦਾ ਸੀ।
ਕਿਸੇ ਦਾ ਪੁੱਤ ਮਾਰ ਦੇਣਾ।
ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ, ਕਿਤੋਂ ਦੇ ਭੱਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ।
ਓਏ ਹੋਏ ਹੋਏ
ਮੈਨੂੰ ਭਗਵੰਤ ਮਾਨ ਤੇਰੀਆਂ ਇਹ ਗਿੱਦੜ ਭੌਂਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਮੁੱਖ ਮੰਤਰੀ ਨਿਕਲੇਗਾ, ਉਹ ਤੂੰ ਮੇਰਾ ਘਰ ਉਜਾੜਤਾ ਸਾਰਾ।
ਓਏ ਹੋਏ ਹੋਏ
ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ।
ਓਏ ਹੋਏ ਹੋਏ ਓਏ ਹੋਏ ਹੋਏ।
ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਦੇ।
ਦੋਸਤੋ, ਮੈਂ ਇਹ ਗੱਲ ਪੁੱਛਣਾ ਚਾਹੁੰਦਾ ਗਾ ਇਹਨਾਂ ਰਾਜ ਕਰਨ ਵਾਲੇ ਲੋਕਾਂ ਨੂੰ ਕਿ ਤੁਹਾਡੇ ਰੱਬ ਅੱਜ ਯਾਦ ਨਹੀਂ ਹੈਗਾ? ਓਏ ਇਹ ਜਿਹੜੀਆਂ ਲੋਕਾਂ ਦੇ ਨਾਲ ਤੁਸੀਂ ਜ਼ਿਆਦਤੀਆਂ ਕਰ ਰਹੇ ਹੋ, ਇਹਦਾ ਹਿਸਾਬ ਇੱਥੇ ਹੀ ਦੇਣਾ ਪਊਗਾ, ਇੱਥੇ ਹੀ ਦੇਣਾ ਪਊਗਾ। ਅੱਜ ਤਾਂ ਤੁਹਾਨੂੰ ਲੱਗਦੀਆਂ ਨੇ ਇਹ ਸਾਰੀਆਂ ਗੱਲਾਂ, ਇਹੀ ਗੱਲਾਂ ਕਾਂਗਰਸ ਵਾਲੇ ਜਿਸ ਸਮੇਂ ਬੇਅੰਤ ਦੀ ਸਰਕਾਰ ਸੀ ਨਾ, ਉਦੋਂ ਉਹ ਵੀ ਇਦਾਂ ਹੀ ਗੱਲਾਂ ਕਰਦੇ ਹੁੰਦੇ ਸੀ। ਲੋਕਾਂ ਦੇ ਬੱਚਿਆਂ ਨੂੰ ਮਾਰ ਕੇ ਆਪ ਸ਼ਰਾਬ ਪੀ ਪੀ ਪਾਰਟੀਆਂ ਕਰਦੇ ਹੁੰਦੇ ਸੀਗੇ ਇਹ ਲੋਕ। ਉਦੋਂ ਉਹਨਾਂ ਬੱਚਿਆਂ ਨੂੰ ਮਾਰਨ ਤੋਂ ਪਹਿਲਾਂ ਉਹਨਾਂ ਦਾ ਕਰੈਕਟਰ ਖਰਾਬ ਕਰਨਾ, ਉਹਨਾਂ ਬੱਚਿਆਂ ਨੂੰ ਮੇਰੇ ਯਾਦ ਹੈ ਅੱਜ ਵੀ, ਉਹਨਾਂ ਨੂੰ ਇਹ ਸ਼ੋਅ ਕਰਨਾ ਕਿ ਇਹ ਜਿਹਦੇ ਘਰੇ ਰਹਿੰਦੇ ਨੇ ਉਹਨਾਂ ਦੀਆਂ ਲੜਕੀਆਂ ਨਾਲ ਬਲਾਤਕਾਰ ਕਰਦੇ ਨੇ, ਉਹਨਾਂ ਨੂੰ ਬਲਾਤਕਾਰੀ ਬਣਾਉਣਾ, ਉਹਨਾਂ ਦਾ ਕਰੈਕਟਰ ਖਰਾਬ ਕਰਨਾ, ਉਸ ਤੋਂ ਬਾਅਦ ਉਹਨਾਂ ਦਾ ਸ਼ਿਕਾਰ ਖੇਡਣਾ। ਪਰ ਦੋਸਤੋ, ਕਿੱਥੇ ਗਏ ਉਹ ਲੋਕ? ਕਿੱਥੇ ਗਏ ਰਾਜ ਕਰਨ ਵਾਲੇ? ਕਿੱਥੇ ਗਏ ਬੇਅੰਤ ਹੋਣੀ ਤੇ ਕਿੱਥੇ ਗਏ ਉਹਨਾਂ ਦੇ ਸਾਥੀ? ਕਿੱਥੇ ਗਏ KPS Gill ਹੋਣੀ? ਕੋਈ ਬਚਿਆ? ਦੋਸਤੋ, ਇੱਥੇ ਰਹਿਣਾ ਸਿਰਫ ਉਹ ਪ੍ਰਮਾਤਮਾ ਨੇ ਆ, ਮੈਂ ਜਾਂ ਤੁਸੀਂ ਜਾਂ ਕਿਸੇ ਨੇ ਹੋਰ ਨਹੀਂ ਰਹਿਣਾ। ਪਰ ਅੱਜ ਜਿਹੜੇ ਤੁਸੀਂ ਪਾਪ ਕਰ ਰਹੇ ਹੋ, ਤੁਹਾਡਾ ਦੋਸਤੋ ਜਿਹੜਾ ਰਹਿਣਾ ਨਾ, ਅਗਰ ਤੁਸੀਂ ਸਦਾ ਵਾਸਤੇ ਜਿਉਂਦੇ ਰਹਿਣਾਗਾ ਤਾਂ ਜਿਹੜੇ ਤੁਸੀਂ ਕਰਮ ਕਰਦੇ ਹੋ, ਸਦਾ ਵਾਸਤੇ ਤੁਹਾਡੇ ਕੀਤੇ ਹੋਏ ਕਰਮਾਂ ਨੇ ਜਿਉਂਦੇ ਰਹਿਣਾਗਾ। ਅਗਰ ਤੁਸੀਂ ਬੁਰੇ ਕਰਮ ਕਰਦੇ ਹੋ ਤਾਂ ਤੁਹਾਡੇ ਸਦਾ ਵਾਸਤੇ ਉਹ ਲੱਖ ਲਾਹਨਤਾਂ ਜਿਹੜੀਆਂ ਅੱਜ ਜਦੋਂ ਕੋਈ ਬੇਅੰਤ ਦੀ ਜਾਂ KPS Gill ਦੀ ਗੱਲ ਕਰਦਾ ਤਾਂ ਦੋਸਤੋ ਉਹਨਾਂ ਨੂੰ ਬੁੱਚੜ ਕਹਿ ਕੇ ਲੋਕ ਬੁਲਾਉਂਦੇ ਨੇ। ਰਹਿੰਦੀ ਦੁਨੀਆ ਤੱਕ ਉਹਨਾਂ ਦੇ ਨਾਂ ਦੇ ਨਾਲ ਬੁੱਚੜ ਜੁੜਿਆ ਰਹੂਗਾ। ਪਰ ਜਿਹੜੇ ਉਸ ਸਮੇਂ ਚੰਗੇ ਕੰਮ ਕਰਦੇ ਸੀਗੇ, ਲੇਕਿਨ ਉਹਨਾਂ ਨੂੰ ਮਾਰ ਦਿੱਤਾ ਗਿਆ, ਪਰ ਉਹਨਾਂ ਦੀਆਂ ਲੋਕ ਫੋਟੋਆਂ ਲਾ ਕੇ ਆਪਣੇ ਕਾਰਾਂ ਟਰੈਕਟਰਾਂ ਤੇ ਸੰਤਾਂ ਦੀਆਂ ਫੋਟੋਆਂ ਲਾ ਕੇ ਲੋਕ ਅੱਜ ਵੀ ਪੂਜਦੇ ਨੇ, ਉਹਨਾਂ ਨੂੰ ਲੋਕ ਮਹਾਂਪੁਰਖ ਕਹਿੰਦੇ ਨੇ। ਪਰ ਜਿਹੜੇ ਲੋਕਾਂ ਨੇ ਉਹਨਾਂ ਦੇ ਜ਼ਿਆਦਤੀਆਂ ਕਰੀਆਂ, ਜਿਵੇਂ ਅੱਜ ਇਹਨਾਂ ਨੂੰ ਜੋ ਕੁਝ ਦੀਂਦਾਗਾ ਜਾਂ ਅੱਜ ਇਹਨਾਂ ਦੇ ਸਮਰਥਕਾਂ ਨੂੰ ਜੋ ਕੁਝ ਦੀਂਦਾਗਾ, ਇਹਨਾਂ ਦੇ ਸਮਰਥਕ ਤਾਂ ਅੱਜ ਸੋਚਦੇ ਨੇ ਕਿ ਜਿਹੜੇ ਇਹ ਗੁੰਡੇ ਬਦਮਾਸ਼ ਨੇ, ਇਹਨਾਂ ਨੂੰ ਅੱਜ ਭਾਨੇ ਸਿੱਧੂ ਹੋਣੀ ਗੁੰਡੇ ਬਦਮਾਸ਼ ਦੀਂਦੇ ਨੇ, ਚੇਨੀ ਚੋਰ ਦੀਂਦੇ ਨੇ। ਪਰ ਦੋਸਤੋ ਸਮਾਂ ਬਦਲੂਗਾ, ਸਮਾਂ ਚੇਂਜ ਹੋਊਗਾ, ਇਹੀ ਲੋਕ ਫਿਰ ਤੁਹਾਨੂੰ ਮੈਂ ਦਿਖਾਊਂਗਾ ਕਿ ਕੀ ਬਣਦਾਗਾ। ਸੋ ਦੋਸਤੋ ਵੀਡੀਓ ਨੂੰ ਸ਼ੇਅਰ ਕਰਿਓ। ਜਦੋਂ ਕੋਈ ਬਾਪ ਜਾਂ ਮਾਂ ਉਹਦੀਆਂ ਆਂਦਰਾਂ ਦੋਸਤੋ ਜਦੋਂ ਦਰਸੀਸਾਂ ਦਿੰਦੀਆਂ ਨੇ ਨਾ, ਅੰਬਰ ਪਾੜ ਜਾਂਦੇ ਨੇ ਅੰਬਰ। ਜਦੋਂ ਕਿਸੇ ਗਰੀਬ ਦੀ ਨਿਕਲੀ ਹੋਈ ਦਰਸੀਸ ਕਿਸੇ ਨੂੰ ਕੱਖੋਂ ਹੌਲਾ ਕਰ ਦਿੰਦੀ ਆ। ਦੋਸਤੋ ਸੀਸ ਜਿਹੜੀ ਨਿਕਲੀ ਹੋਈ ਹੈ ਉਹ ਬੰਦੇ ਨੂੰ ਪਾਰ ਲਾ ਦਿੰਦੀ ਆ। ਨਿਕਲੀ ਹੋਈ ਦਰਸੀਸ ਕਾਸੇ ਜੋਗਰਾ ਨਹੀਂ ਛੱਡਦੀ। ਜਿਹੜੀਆਂ ਇਹ ਦਰਸੀਸਾਂ ਅੱਜ ਲੈ ਰਹੇ ਨੇ ਰਾਜ ਕਰਨ ਵਾਲੇ ਲੋਕ, ਇਹਨਾਂ ਦਾ ਤੁਸੀਂ ਹਾਲ ਦੇਖਿਓ। ਇਹਨਾਂ ਦੀਆਂ ਜਿਹੜੀਆਂ ਦਰਸੀਸਾਂ ਨੇ ਇੱਕ ਦਿਨ ਇਹਨਾਂ ਦੇ ਉੱਪਰ ਭਾਰੂ ਪੈਣਗੀਆਂ ਦੋਸਤੋ, ਭਾਰੂ ਪੈਣਗੀਆਂ, ਯਾਦ ਰੱਖਿਓ। ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ ਭਰਾਵੋ।